ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹ ਮੂਲ ਮੰਤਰ ਹੈ, ਗੁਰੂ ਨਾਨਕ ਸਾਹਿਬ ਦੁਆਰਾ ਉਚਾਰਨ ਕੀਤਾ ਹੋਇਆ ਹੈ। ਇੱਕ ਓੰਕਾਰ ਅਦੁੱਤੀ ਬ੍ਰਹਮ ਹੈ, ਇੱਕੋ ਹੀ ਬ੍ਰਹਮ ਹੈ ਜਿਹਦਾ ਸਾਰਾ ਪਸਾਰਾ ਹੈ। ਇਹ ਸੰਸਾਰ ਦੀ ਸ੍ਰਿਸ਼ਟੀ ਦੀ ਪੈਦਾਇਸ਼ ਕਰਨ ਵਾਲਾ ਹੈ। ਸਾਰੀ ਸ੍ਰਿਸ਼ਟੀ ਇਹਦੇ ਹੁਕਮ ਨਾਲ ਪੈਦਾ ਹੁੰਦੀ ਔਰ ਇਸੇ ਦੇ ਹੁਕਮ ਨਾਲ ਪਲਦੀ ਹੈ, ਪਾਲਣਾ ਹੁੰਦੀ ਹੈ, ਉਹ ਨਾਲ ਹੀ ਲੈਅ ਹੋ ਜਾਂਦੀ, ਸਮਾਪਤ ਵੀ ਹੋ ਜਾਂਦੀ। ਇਸ ਸ਼ਕਤੀ ਨੇ ਤਿੰਨ ਦੇਵਤਾ ਬਣਾਏ ਨੇ, ਏਕਾ ਮਾਈ ਜੁਗਤ ਪਿਆਈ, ਤਿੰਨ ਚੇਲੇ ਪਰਵਾਉਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਏ ਦੀਵਾਨ। ਸਾਰੀ ਸ੍ਰਿਸ਼ਟੀ ਦਾ ਰਚਨਾ ਦਾ ਕਰਨ ਵਾਲਾ ਇੱਕ ਓੰਕਾਰ ਬ੍ਰਹਮ, ਅਦੁੱਤੀ ਬ੍ਰਹਮ, ਇਹ ਸਭ ਕੁਝ ਕਰਨ ਵਾਲਾ ਸਰਵ ਸ਼ਕਤੀਮਾਨ ਹੈ। ਉਹ ਕੈਸਾ ਹੈ, ਉਹਦੀ ਡੈਫੀਨੇਸ਼ਨ ਦਿੰਦੇ ਨੇ ਸਤਨਾਮ, ਸੱਚਾ ਨਾਮ ਹੈ। ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਉਹ ਪੁਰਖ ਹੈ, ਅਕਾਲ ਪੁਰਖ ਹੈ। ਏਕਾ ਪੁਰਖ ਸਬਾਈ ਨਾਰ, ਇੱਕ ਅਕਾਲ ਪੁਰਖ ਹੈ, ਬਾਕੀ ਸਭ ਇਸਤਰੀਆਂ ਨੇ। ਇਸ ਕਰਕੇ ਉਹਨੂੰ ਪਤੀ ਪਰਮੇਸ਼ਰ ਕਿਹਾ ਜਾਂਦਾ ਹੈ। ਨਿਰਭਉ, ਕਿਸ ਦਾ ਡਰ ਨਹੀਂ ਉਸ ਪਰਮੇਸ਼ਰ ਨੂੰ। ਨਿਰਵੈਰ ਹੈ, ਕਿਸੇ ਨਾਲ ਵੈਰ ਵਿਰੋਧ ਹੀ ਨਹੀਂ। ਅਕਾਲ ਮੂਰਤ ਹੈ, ਅਸੀਂ ਸਾਰੇ ਅਧੀਨ ਅਕਾਲ ਦੇ। ਦੇਸ਼ ਕਾਲ ਅਵਸਥਾ ਬਦਲਦੀ ਰਹਿੰਦੀ, ਸਾਡਾ ਸਰੀਰ ਬਦਲਦਾ ਰਹਿੰਦਾ। ਬਚਪਨ ਹੈ, ਯੁਵਾ ਅਵਸਥਾ ਹੈ, ਬੁਢੇਪਾ ਹੈ, ਮ੍ਰਿਤੂ ਹੈ। ਸ਼ਕਲ ਵੀ ਬਦਲ ਜਾਂਦੀ, ਅਵਸਥਾ ਬਦਲ ਜਾਂਦੀ, ਸ਼ਹਿਰ ਬਦਲ ਜਾਂਦੇ ਨੇ, ਦੇਸ਼ ਕਾਲ ਅਵਸਥਾ ਸਭ ਬਦਲ ਜਾਂਦੀ।
ਜਿਹੜਾ ਬਚਪਨ ਚਿਹਰਾ ਦੇਖਿਆ ਹੁੰਦਾ, ਜਵਾਨੀ 'ਚ ਹੋਰ ਹੁੰਦਾ, ਬੁਢੇਪੇ 'ਚ ਹੋਰ ਹੋ ਜਾਂਦਾ, ਮ੍ਰਿਤ ਵੇਲੇ ਉਹਦੇ ਸਰੀਰ ਦਾ ਰੰਗ ਢੰਗ ਹੋਰ ਹੋ ਜਾਂਦਾ। ਕਾਲ ਦਾ ਅਸਰ ਪੈਂਦਾ ਇਸ ਦੇ ਉੱਪਰ, ਲੇਕਿਨ ਪਰਮੇਸ਼ਰ ਦੇ ਉੱਪਰ ਕਾਲ ਕੋਈ ਨਹੀਂ, ਉਹ ਇੱਕੋ ਸਮ ਰਹਿੰਦਾ। ਨਾ ਉਹ ਬੱਚਾ ਹੁੰਦਾ, ਨਾ ਜਵਾਨ ਹੁੰਦਾ, ਨਾ ਬੁੱਢਾ ਹੁੰਦਾ, ਕੋਈ ਵੀ ਉਸ ਦੇ ਉੱਪਰ ਅਸਰ ਨਹੀਂ ਪੈਂਦਾ ਕਿਸੇ ਚੀਜ਼ ਦਾ। ਅਕਾਲ ਮੂਰਤ ਹੈ, ਅਜੂਨੀ ਜੂਨਾਂ 'ਚ ਨਹੀਂ ਆਉਂਦਾ। ਸਾਰੇ ਜੀਵ ਕਰਮਾਂ ਅਨੁਸਾਰ ਜੂਨਾਂ 'ਚ ਜਾਂਦੇ ਨੇ, ਲੇਕਿਨ ਪਰਮੇਸ਼ਰ ਅਜੂਨੀ ਹੈ। ਸੈਭੰ ਹੈ ਸਦੇ ਪ੍ਰਕਾਸ਼, ਸਵੈਂ ਪ੍ਰਕਾਸ਼। ਉਹਨੂੰ ਕਿਸੇ ਦੇ ਰੋਸ਼ਨੀ ਲੈਣ ਦੀ ਲੋੜ ਨਹੀਂ ਪੈਂਦੀ। ਸਾਰਾ ਸੰਸਾਰ ਰੋਸ਼ਨੀ 'ਚ ਕੰਮ ਕਰਦਾ। ਸੂਰਯ ਹੁੰਦਾ ਹੈ, ਸਾਰੇ ਇਨਸਾਨ, ਜਾਨਵਰ, ਪੰਛੀ ਆਪਣੇ ਆਪਣੇ ਕੰਮ 'ਚ ਲੱਗ ਜਾਂਦੇ ਨੇ। ਪੰਛੀ ਜਾਨਵਰ ਦਾ ਕੀ ਕੰਮ ਹੁੰਦਾ? ਆਪਣਾ ਬਸ ਭੋਜਨ ਕਰਨਾ। ਜੋ ਭੂਆ ਫੁੱਟਦੀ ਹੈ, ਉਸ ਵੇਲੇ ਪੰਛੀ ਉਡਾਰੀਆਂ ਮਾਰ ਕੇ ਚੋਗੇ ਦੀ ਤਲਾਸ਼ ਨਿਕਲ ਜਾਂਦੇ ਨੇ, ਜਾਨਵਰ ਆਪਣੇ ਸ਼ਿਕਾਰ ਦੀ ਤਲਾਸ਼ ਨਿਕਲ ਜਾਂਦੇ ਨੇ, ਇਨਸਾਨ ਆਪਣੇ ਕੰਮ ਕਾਰ ਤੇ ਨਿਕਲ ਜਾਂਦੇ ਨੇ, ਕਿਉਂਕਿ ਉਹ ਸੁਤੇ ਪ੍ਰਕਾਸ਼ ਨਹੀਂ ਨੇ, ਉਹਨਾਂ ਨੂੰ ਪ੍ਰਕਾਸ਼ ਦੀ ਜ਼ਰੂਰਤ ਹੈ। ਸੂਰਜ ਦੇ ਚਾਨਣੀ ਦੇ ਵਿੱਚ, ਚੰਦਰਮਾ ਦੀ ਚਾਨਣੀ 'ਚ ਉਹ ਕੰਮ ਕਰ ਸਕਦੇ ਨੇ। ਅਗਨੀ ਦਾ ਪ੍ਰਕਾਸ਼ ਹੁੰਦਾ, ਸੂਰਜ ਦਾ ਪ੍ਰਕਾਸ਼ ਹੁੰਦਾ, ਉਸ ਅਕਾਲ ਪੁਰਖ ਦਾ ਆਪਣਾ ਪ੍ਰਕਾਸ਼। ਤੇ ਗੁਰ ਪ੍ਰਸਾਦ ਗੁਰੂ ਹੈ ਅੰਧੇਰੇ ਨੂੰ ਪ੍ਰਕਾਸ਼ ਕਰਨ ਵਾਲਾ, ਪ੍ਰਸਾਦ ਉਹ ਕਿਰਪਾ ਹੈ ਪਰਮੇਸ਼ਰ। ਇਹ ਤੋਂ ਆਰੰਭ ਹੁੰਦਾ ਹੈ Japji sahib da path. Japji sahib da path ਦਾ ਮਹਾਤਮ ਵਰਣਨ ਨਹੀਂ ਕੀਤਾ ਜਾ ਸਕਦਾ, ਕਿੰਨੀ ਕੁ ਸ਼ਕਤੀ ਇਸ ਪਾਠ ਦੇ ਵਿੱਚ। ਗੁਰੂ ਨਾਨਕ ਸਾਹਿਬ ਨੇ ਇੱਥੋਂ ਹੀ ਆਰੰਭ ਕੀਤਾ ਬਾਣੀ ਨੂੰ, ਔਰ ਕਿਸੇ ਤਰ੍ਹਾਂ ਦਾ ਜਾਦੂ ਟੋਣੇ ਦਾ ਅਸਰ ਇਸ ਪਾਠ ਕਰਨ ਵਾਲੇ ਤੇ ਨਹੀਂ ਪੈਂਦਾ, ਭੂਤ ਪ੍ਰੇਤ ਦਾ ਅਸਰ ਨਹੀਂ ਪੈਂਦਾ, ਔਰ ਫਿਰ ਮੁਕਤੀ ਦਾ ਦਾਤਾ ਵੀ ਹੈ। ਇਸ ਕਰਕੇ ਇਹਨੂੰ ਅਮਰ ਫਲ ਕਿਹਾ ਜਾਂਦਾ ਹੈ। ਅਮਰ ਫਲ ਦਾ ਕੀ ਮਹੱਤਵ ਹੁੰਦਾ ਹੈ? ਇੱਕ ਤਾਂ ਅਮਰ ਫਲ ਖਾਣ ਨਾਲ ਤ੍ਰਿਪਤੀ ਹੋ ਜਾਂਦੀ, ਭੁੱਖ ਖਤਮ ਹੋ ਜਾਂਦੀ, ਯਾਨੀ ਜਿਹੜਾ ਖਾਂਦਾ ਪੂਰਾ ਭੋਜਨ ਪ੍ਰਾਪਤ ਹੋ ਗਿਆ, ਫਿਰ ਅਮਰ ਹੋ ਜਾਂਦਾ, ਉਹਦੀ ਮੌਤ ਹੀ ਨਹੀਂ ਹੁੰਦੀ, ਉਹਨੂੰ ਕਾਲ ਨਹੀਂ ਆਉਂਦਾ, ਯਾਨੀ ਨਾ ਉਹਨੂੰ ਬਚਪਨ ਨਾ ਜਵਾਨੀ ਨਾ ਬੁਢੇਪਾ, ਇੱਕ ਸਾਰ ਰਹਿੰਦਾ। ਫਿਰ ਅਮਰ ਫਲ ਖਾਣ ਦਾ ਇਹ ਮਹਾਤਮ ਹੁੰਦਾ। ਔਰ ਇਸ ਤਰ੍ਹਾਂ Japji sahib ਦੇ ਪਾਠ ਦਾ ਮਹਾਤਮ ਹੈ, ਇਹਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਹੈ, ਨਾਲੇ ਸੰਸਾਰ ਦੇ ਸੁੱਖ ਵੀ ਮਿਲ ਜਾਂਦੇ ਨੇ, ਸਾਰੇ ਸੰਸਾਰ ਦੇ ਲੋਕ ਪਰਲੋਕ ਦੇ ਸੁੱਖ ਵੀ ਪ੍ਰਾਪਤ ਹੋ ਜਾਂਦੇ ਨੇ, ਉਹ ਨਾਲ ਹੀ ਮੁਕਤੀ ਵੀ ਪ੍ਰਾਪਤ ਹੋ ਜਾਂਦੀ ਹੈ। ਯਾਨੀ ਅਮਰ ਫਲ ਦੀ ਤਰ੍ਹਾਂ ਦਾ ਕੰਮ ਹੈ। ਨਾਲ ਭੁੱਖ ਖਤਮ ਹੋ ਜਾਂਦੀ, ਭੁੱਖ ਸ਼ਾਂਤ ਹੋ ਜਾਂਦੀ ਤੇ ਨਾਲੇ ਅਮਰ ਹੋ ਜਾਂਦਾ, ਮੌਤ ਹੀ ਨਹੀਂ ਆਉਂਦੀ।
ਔਰ ਮੁਕਤੀ ਦਾ ਦਾਤਾ ਹੈ ਔਰ ਮੁਕਤੀ ਦੀ ਪ੍ਰਾਪਤੀ ਦਾ ਸਾਧਨ ਗੁਰੂ ਨਾਨਕ ਸਾਹਿਬ ਨੇ ਬਣਾਤਾ Japji sahib da path. ਜਿਸ ਸਮੇਂ ਛੇਵੇਂ ਪਾਤਸ਼ਾਹ ਅੰਮ੍ਰਿਤਸਰ ਤੋਂ ਮਗਰਬ ਸ਼੍ਰੀ ਹਰਗੋਬਿੰਦਪੁਰ ਸਾਹਿਬ ਗਏ ਚੌਮਾਸਾ ਕੱਟਣ ਵਾਸਤੇ, ਕਿਉਂਕਿ ਬਰਸਾਤ ਦੇ 4 ਮਹੀਨੇ ਸੰਤ ਮਹਾਤਮਾ ਸਾਰੇ ਲੋਕ ਇੱਕ ਜਗ੍ਹਾ ਬੈਠ ਕੇ ਕਰਦੇ ਸਨ, ਕਿਉਂਕਿ ਬਰਸਾਤ ਦੇ ਦਿਨਾਂ ਦੇ ਨਦੀਆਂ ਨਾਲੇ ਚੜ੍ਹ ਜਾਂਦੇ ਸਨ, ਉਹਨਾਂ ਦਿਨਾਂ ਇੰਨੇ ਪੁਲ ਹੁੰਦੇ ਨਹੀਂ ਸਨ। ਜਿੱਥੇ ਵੀ ਰੁਕ ਗਏ 4 ਮਹੀਨੇ ਫਿਰ ਉੱਥੇ ਹੀ ਪਰਮੇਸ਼ਰ ਦੀ ਯਾਦ 'ਚ ਬਿਤਾਉਂਦੇ ਹੁੰਦੇ ਸਨ। ਛੇਵੇਂ ਪਾਤਸ਼ਾਹ ਵੀ ਅੰਮ੍ਰਿਤਸਰ ਤੋਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਚਲੇ ਗਏ, ਲੇਕਿਨ ਉੱਥੇ ਬੜਾ ਵਿਰੋਧ ਕੀਤਾ ਭਗਵਾਨ ਦਾਸ ਗੋਰੜ ਨੇ, ਬੜੀਆਂ ਉੱਚੀਆਂ ਨੀਵੀਆਂ ਗੱਲਾਂ ਕਰੇ, ਮਹਾਰਾਜ ਦੇ ਖਿਲਾਫ ਬੋਲੇ, ਮਹਾਰਾਜ ਫਿਰ ਵੀ ਸਹਾਰਦੇ ਰਹੇ। ਅਗਰ ਜਦੋਂ ਉਹਨੇ ਗੁਰੂਆਂ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ, ਨਿੰਦਾ ਸ਼ੁਰੂ ਕਰਤੀ ਗੁਰੂਆਂ ਦੀ, ਉਸ ਨੇ ਛੇ ਪਾਤਸ਼ਾਹ ਨੇ ਕਿਹਾ ਵੀ ਹੁਣ ਨਹੀਂ ਦਾ ਇਹਨੂੰ ਸੁਧਾਰਨਾ ਪੈਣਾ, ਆਪਣੇ ਗੁਰੂਆਂ ਦੀ ਸ਼ਾਨ ਦੇ ਖਿਲਾਫ ਅਸੀਂ ਨਹੀਂ ਸੁਣ ਸਕਦੇ। ਇਸ ਕਰਕੇ ਜਰਾ ਭੇਜਤਾ ਸੌਦਾ ਕਰਨ ਵਾਸਤੇ, ਐਸਾ ਸੁਧਾਈ ਉਹਦੀ ਹੋਈ ਬੇਚੜਾਈ ਕਰਕੇ। ਜਦੋਂ ਉਹਦੇ ਪੁੱਤਰ ਨੂੰ ਪਤਾ ਲੱਗਾ ਵੀ ਪਿਤਾ ਨੂੰ ਮਾਰ ਦਿੱਤਾ ਗਿਆ ਰਤਨ ਚੰਦ ਨੂੰ, ਰਤਨ ਚੰਦ ਮਿਲਿਆ ਫਿਰ ਚੰਦੂ ਦੇ ਪੁੱਤਰ ਕਰਮ ਚੰਦ ਨੂੰ, ਔਰ ਇਹ ਇਕੱਠੇ ਹੋਏ, ਨਾਲ ਹੀ ਇਹਨਾਂ ਨੇ ਬੁਲਾ ਲਿਆ ਉਸ ਨੂੰ, ਜਲੰਧਰ ਦੇ ਸੂਬੇਦਾਰ ਨੂੰ, ਅਬਦੁਲ ਖਾਨ ਨੂੰ। ਅਬਦੁਲ ਖਾਨ ਤਿੰਨੋਂ ਇਕੱਠੇ ਹੋਏ, 15,000 ਫੌਜ ਲੈ ਕੇ ਆਏ ਔਰ ਛੇਵੇਂ ਪਾਤਸ਼ਾਹ ਦੇ ਉੱਪਰ ਚੜ੍ਹਾਈ ਕਰਤੀ ਇਹਨਾਂ ਨੇ। ਮਹਾਰਾਜ ਨਾਲ ਸਿੰਘ ਸੂਰਮੇ ਨਾਲ ਸਨ। ਇੱਕ ਜੋਸ਼, ਇੱਕ ਤਾਕਤ ਹੁੰਦੀ ਹੈ ਮਹਾਰਾਜ ਦੀ, ਜਦੋਂ ਉਹਨਾਂ ਦੇ ਸਿਰ ਤੇ ਸੀਸ ਦਾ ਹੱਥ, ਸੀਸ ਤੇ ਹੱਥ ਹੋਏ ਗੁਰੂਆਂ ਦਾ, ਇੱਕ ਤਾਕਤ ਵੱਖਰੀ ਮਿਲ ਜਾਂਦੀ। ਪਰਵਾਹ ਨਹੀਂ ਕੀਤੀ ਉਹਨਾਂ ਨੇ ਵੀ 15,000 ਫੌਜ ਕੀ ਹੁੰਦਾ। ਇਹ ਸੋਚ ਕੇ ਐਸਾ ਹਮਲਾ ਕੀਤਾ, ਸੱਚ ਵਿੱਚ ਥੋੜ੍ਹੇ ਸਮੇਂ 'ਚ ਉਹਨਾਂ ਸਭ ਚਿੱਤ ਕਰ ਦਿੱਤੇ। ਐਸਾ ਬੜਾ ਯੁੱਧ ਹੋਇਆ, ਇੱਕਦਮ ਹੋਇਆ, ਕਿਉਂਕਿ ਪਹਿਲੀ ਲੜਾਈ ਯੁੱਧ ਮਹਾਰਾਜ ਜਿੱਤ ਕੇ ਗਏ ਸਨ ਅੰਮ੍ਰਿਤਸਰ ਤੋਂ। ਇਹ ਦੂਸਰੀ ਲੜਾਈ ਜ਼ਬਰਦਸਤੀ ਮਗਰ ਪਾਤੀ ਉਹਨੇ, ਗੋਰੜ ਨੇ ਪੁੱਤਰ ਨੇ ਇਕੱਠੇ ਹੋ ਕੇ, ਲੇਕਿਨ ਮਹਾਰਾਜ ਇਸ ਵਿੱਚ ਹੀ ਫਤਿਹ ਹੋਈ। ਬੜੇ ਸਾਰੇ ਯੋਧੇ ਸੂਰਮੇ ਮਾਰੇ ਗਏ। ਔਰ ਮਹਾਰਾਜ ਕਿਹਾ ਵੀ ਹੁਣ ਇਹਨਾਂ ਦਾ ਕੀ ਕੀਤਾ ਜਾਵੇ, ਬੜੇ ਸਾਰੇ ਤਾਂ ਲਾਸ਼ਾਂ ਨਦੀਆਂ 'ਚ ਹੀ ਰੋੜ ਦਿੱਤੀਆਂ। ਫਿਰ ਉਹ ਬਾਕੀ ਮਹਾਰਾਜ ਕਹਿੰਦੇ ਇਸ ਤਰ੍ਹਾਂ ਕਰੋ, ਇਹ ਬਹੁਤ ਸਾਰੇ ਸੂਰਮੇ ਯੋਧੇ ਨੇ, ਇਹਨਾਂ 'ਚ ਬੜਾ ਸਾਰਾ ਟੋਆ ਪੁੱਟੋ ਤੇ ਸਭ ਨੀਚੇ ਦੱਬ ਦਿਓ।
ਉਹ ਜਿਤਨੇ ਵੀ ਸਨ ਸਾਰੇ ਸੂਰਮੇ ਜਿਹੜੇ, ਕਰਮਚੰਦ ਵੀ ਨਾਲ, ਰਤਨ ਚੰਦ ਵੀ, ਅਬਦੁਲ ਖਾਨ ਵੀ, ਸਾਰੇ ਉੱਥੇ ਫਿਰ ਦਮਨ ਕਰ ਦਿੱਤੇ ਗਏ। ਉਮਰ ਮਹਾਰਾਜ ਇੱਕ ਦਮਦਮਾ ਸਾਹਿਬ ਥੜਾ ਬਣਾਤਾ ਵੱਡਾ ਸਾਰਾ। ਕਹਿਣ ਲੱਗੇ ਇਹਨਾਂ ਦੀ ਵੀ ਕਲਿਆਣ ਕਰਨੀ, ਮੁਕਤੀ ਕਰਨੀ ਹੈ, ਇਸ ਵਾਸਤੇ ਤੇ Japji sahib da path ਕੀਤਾ ਜਾਵੇ।
ਵਾਹਿਗੁਰੂ।
ਇਹ ਮਹਾਰਾਜ ਛੇਵੇਂ ਪਾਤਸ਼ਾਹ ਨੇ ਦੁਸ਼ਮਣ ਦੀ ਕਲਿਆਣ ਵਾਸਤੇ ਵੀ ਪਾਠ ਕਰਦੇ ਨੇ।
ਵਾਹਿਗੁਰੂ।
ਮਹਾਤਮ ਦੱਸਣੇ Japji sahib ਦੇ ਪਾਠ ਦਾ ਕਿੱਡਾ ਮਹਾਤਮ ਹੁੰਦਾ। ਹੁਕਮ ਕੀਤਾ ਵੀ ਕੋਈ Japji sahib da path ਸ਼ੁੱਧ ਪਵਿੱਤਰਤਾ ਨਾਲ ਆ ਕੇ ਸਾਨੂੰ ਸੁਣਾਵੇ। ਸਾਰੇ ਵਿਚਾਰਾਂ ਤੇ ਵੀ ਕੌਣ ਮਹਾਰਾਜ ਨੂੰ ਪਾਠ ਸੁਣਾਵੇ, ਗੁਰੂ ਮਹਾਰਾਜ ਨੂੰ ਪਾਠ ਸੁਣਾਉਣ ਦਾ ਮਤਲਬ ਹੁੰਦਾ ਕੋਈ। ਇੱਕ ਭਾਈ ਗੋਪਾਲ ਸਨ, ਬੜੇ ਹੀ ਪਿਆਰਾ ਇਹਨਾਂ ਦਾ ਕੰਠ ਸੀ, ਮਹਾਰਾਜ ਦੀ ਬਖਸ਼ਿਸ਼ ਸੀ। ਬੜੇ ਸੁੰਦਰ ਤਰੀਕੇ ਨਾਲ ਬੜੇ ਮਿੱਠੇ ਲਫ਼ਜ਼ਾਂ 'ਚ ਬੋਲਦੇ ਹੁੰਦੇ ਸਨ। ਭਾਈ ਗੋਪਾਲਾ ਜੀ ਕਹਿਣ ਲੱਗੇ, ਮਹਾਰਾਜ ਸੇਵਾ ਮੈਨੂੰ ਬਖਸ਼ੋ। ਮਹਾਰਾਜ ਉੱਥੇ ਆਸਣ ਲਗਾ ਦਿੱਤਾ, ਉੱਚਾ ਆਸਣ ਲਗਾਤਾ ਉਸ ਭਾਈ ਗੋਪਾਲਾ ਵਾਸਤੇ। ਵੀ ਬਾਣੀ ਇਸ ਨੂੰ ਸ਼ਰਵਣ ਕਰਨੀ, ਸਾਰੀ ਸੰਗਤ ਬੈਠ ਗਈ। ਬੜੇ ਪ੍ਰੇਮ ਦੇ ਨਾਲ ਭਾਈ ਗੋਪਾਲਾ ਨੇ Japji sahib da path ਕੀਤਾ। ਮਹਾਰਾਜ ਬੜੇ ਹੀ ਪ੍ਰਸੰਨ ਹੋਏ, ਬੜਾ ਹੀ ਆਨੰਦ ਆਇਆ ਪਾਠ ਸੁਣਨ ਦਾ। ਔਰ ਮਹਾਰਾਜ ਵਿਚਾਰ ਕਰਨ ਲੱਗੇ ਵੀ ਪਾਠ ਦਾ ਭੋਗ ਪੈਣ ਲੱਗਾ, ਇਹਨੂੰ ਕੀ ਦਿੱਤਾ ਜਾਵੇ। ਵਿਚਾਰ ਕਰਦੇ ਕੋਈ ਬਾਦਸ਼ਾਹੀ ਦੇ ਦਿੱਤੀ ਨਾ। ਫਿਰ ਵਿਚਾਰ ਕੀਤਾ ਬਾਦਸ਼ਾਹ ਵੀ ਕਿੰਨੇ ਚਿਰ ਰਹੇਗਾ, ਬਾਦਸ਼ਾਹੀ ਖਤਮ ਹੋ ਜਾਂਦੀਆਂ ਨੇ। ਫਿਰ ਇੰਦਰ ਦਾ ਰਾਜ ਦੇ ਦਿੰਦੇ ਨੇ, ਸਮਾਂ ਪਾ ਕੇ ਇੰਦਰ ਦਾ ਰਾਜ ਵੀ ਖਤਮ ਹੀ ਹੋ ਜਾਂਦਾ। ਇਹ ਸਭ ਕੁਝ ਸਮੇਂ ਨਾਲ ਹੀ ਰਹਿੰਦਾ। ਕੀ ਦਿੱਤਾ ਜਾਏ? ਕਹਿੰਦੇ ਚਲੋ ਇਹਨਾਂ ਨੂੰ ਗੁਰਪਦ ਦੇ ਦਿੰਦੇ, ਗੁਰਗੱਦੀ ਦੀ ਬਖਸ਼ਿਸ਼ ਕਰ ਦਿੰਦੇ ਇਹਨਾਂ ਨੂੰ।
ਵਾਹਿਗੁਰੂ।
ਮਹਾਰਾਜ ਨੇ ਗੋਡਾ ਉਠਾਇਆ ਵੀ ਇਹਨੂੰ ਆਪਣੀ ਜਗ੍ਹਾ ਗੁਰਗੱਦੀ ਤੇ ਸਿੰਘਾਸਨ ਤੇ ਵਿਰਾਜਮਾਨ ਕਰਾ ਦਿੰਦੇ। ਕਿਤਨੇ ਆਨੰਦ ਚ ਆਏ ਛੇਵੇਂ ਪਾਤਸ਼ਾਹ ਵੀ ਗੁਰਗੱਦੀ ਬਖਸ਼ਿਸ਼ ਕਰਨ ਲੱਗ ਪਏ। ਲੇਕਿਨ ਸਭ ਕੁਝ ਕਰਮਾਂ ਨਾਲ ਮਿਲਦਾ ਹੈ ਸੰਸਾਰ ਵਿੱਚ, ਕਰਮਾਂ ਤੋਂ ਬਿਨਾਂ ਕੁਝ ਨਹੀਂ ਮਿਲਦਾ। ਭਾਈ ਗੋਪਾਲਾ ਸੋਚਣ ਲੱਗ ਪਏ, ਮਹਾਰਾਜ ਨੇ ਗੋਡਾ ਉਠਾਇਆ ਤੇ ਉੱਠਣ ਲੱਗੇ ਨੇ, ਪਰ ਦਿੱਤਾ ਤਾਂ ਕੁਛ ਹੈ ਨਹੀਂ ਹੈ, ਐਸਾ ਵਿਚਾਰ ਕਰਦੇ ਨੇ। ਫਿਰ ਸੋਚਦੇ ਨੇ ਮਿਹਰਬਾਨ ਕਿਰਪਾਲੂ ਨੇ ਦੇਣਗੇ ਤਾਂ ਜ਼ਰੂਰ ਕੁਛ। ਮਨ ਚ ਆਇਆ ਕੀ ਮੈਂ ਮੰਗ ਲਵਾਂ। ਇੱਕਦਮ ਖਿਆਲ ਆਇਆ ਵੀ ਦੇਖੋ ਘੋੜੇ ਲਿਆਏ ਸਨ ਭਾਈ ਸੁਭਾਗਾ ਜੀ, ਬੜੇ ਕੀਮਤੀ ਘੋੜੇ, ਸਵਾ ਸਵਾ ਲੱਖ ਦੇ ਉੱਪਰ ਜੀਨ ਲੱਗੀ, ਸੋਨੇ ਦੀ ਕਾਠੀ ਲੱਗੀ ਹੋਈ ਹੈ। ਇੱਕ ਘੋੜਾ ਜੇ ਤਬੇਲੇ 'ਚ ਖੜਾ ਹੈ, ਇੱਕ ਮਹਾਰਾਜ ਨੇ ਆਪ ਰੱਖਿਆ, ਇਹ ਪੈਂਦੇ ਖਾਨ ਨੂੰ ਵੀ ਦਿੱਤਾ। ਤੇ ਇੱਕ ਘੋੜਾ ਜੇ ਖੜਾ ਹੈ ਤੇ ਅਗਰ ਮਹਾਰਾਜ ਮੇਰੇ ਤੇ ਬਖਸ਼ਿਸ਼ ਕਰ ਦੇਣ, ਮੈਨੂੰ ਦੇ ਦੇਣ ਤਾਂ ਆਨੰਦ ਆ ਜਾਏ, ਹਵਾ ਵਰਗਾ ਉੱਡਦਾ ਘੋੜਾ।
ਇੰਝ ਲੱਗਦਾ ਵੀ ਆਕਾਸ਼ 'ਤੇ ਝੂਟੇ ਮਿਲਦੇ ਪਏ ਨੇ ਘੋੜੇ ਤੇ, ਇੰਨਾ ਤੇਜ਼ ਚੱਲਣ ਵਾਲਾ ਘੋੜਾ। ਮਨ 'ਚ ਖਿਆਲ ਹੈ ਵੀ ਘੋੜਾ ਮੈਨੂੰ ਦੇ ਦੇਣ। ਵੈਸਾ ਵਿਚਾਰ ਆਇਆ ਤਾਂ ਮਹਾਰਾਜ ਬੈਠ ਗਏ। ਉੱਠਣ ਲੱਗੇ ਸਨ ਛੇਵੇਂ ਪਾਤਸ਼ਾਹ, ਬੈਠ ਗਏ ਦੁਬਾਰਾ। ਜੋ ਉਹਨੇ ਪੜ੍ਹਿਆ ਨਾਨਕ ਨਦਰੀ ਨਦਰ ਨਿਹਾਲ, ਮੱਥਾ ਟੇਕਿਆ ਤੇ ਉਸੇ ਵੇਲੇ ਮਹਾਰਾਜ ਨੇ ਕਿਹਾ, ਜਾਓ ਵੀ ਘੋੜਾ ਲਿਆਓ। ਤੇ ਵੇਲੇ 'ਚ
ਵਾਹਿਗੁਰੂ।
ਲਿਆਇਆ ਗਿਆ ਘੋੜਾ। ਮਹਾਰਾਜ ਨੇ ਬੜੀ ਪ੍ਰਸੰਨਤਾ ਨਾਲ ਭਾਈ ਗੋਪਾਲੇ ਨੂੰ ਦਿੱਤਾ। ਉਦੋਂ ਤਾਂ ਮੇਰੀਆਂ ਸਾਰੀ ਇੱਛਾਵਾਂ ਪੂਰੀਆਂ ਹੋ ਗਈਆਂ। ਮੇਰੇ ਮਨ 'ਚ ਇੱਛਾ ਸੀ ਮੈਨੂੰ ਘੋੜਾ ਮਿਲ ਜਾਏ, ਤੇ ਮੈਨੂੰ ਮਹਾਰਾਜ ਨੇ ਜਾਣੀ ਜਾਣ ਨੇ ਘੋੜਾ ਹੀ ਦੇ ਦਿੱਤਾ। ਬੜਾ ਖੁਸ਼ ਹੋਏ ਭਾਈ ਗੋਪਾਲਾ। ਔਰ ਮਹਾਰਾਜ ਕਹਿਣ ਲੱਗੇ, ਭਾਈ ਗੋਪਾਲਾ ਬੜਾ ਹੀ ਪ੍ਰਸੰਨ ਹੈ। ਕਹਿੰਦਾ, ਮਹਾਰਾਜ ਆਪਨੇ ਮੇਰੀ ਮਨ ਦੀ ਇੱਛਾ ਪੂਰੀ ਕਰ ਦਿੱਤੀ। ਮਹਾਰਾਜ ਕਹਿੰਦੇ, ਪਰ ਸਾਡੇ ਮਨ ਦੀ ਇੱਛਾ ਨਹੀਂ ਜਾਣੀ। ਤੇ
ਹੂੰ।
ਸਾਰੀ ਸੰਗਤ ਸੋਚਣ ਲੱਗੀ, ਮਹਾਰਾਜ ਦੇ ਮਨ 'ਚ ਕੀ ਇੱਛਾ ਸੀ? ਮਹਾਰਾਜ ਕਹਿਣਗੇ, ਸਾਡੇ ਮਨ 'ਚ ਇੱਛਾ ਆਈ ਸੀ, ਇਹਨੇ ਇੰਨੇ ਪਿਆਰ ਨਾਲ Japji sahib da path ਕੀਤਾ ਹੈ, ਤੈਨੂੰ ਕੀ ਦੇ ਦਈਏ ਇਸ ਨੂੰ? ਸਮਰਾਟ ਬਣਾ ਦੀ, ਚੱਕਰਵਰਤੀ ਸਮਰਾਟ ਬਣਾ ਦੀ, ਇੰਦਰ ਦਾ ਸਿੰਘਾਸਨ ਦੇ ਦਈਏ। ਸੋਚੇ ਸਾਰੇ ਨਾਸ਼ਵੰਤ ਨੇ। ਫਿਰ ਸੋਚਿਆ ਆਪਣੀ ਜਗ੍ਹਾ ਨੂੰ ਗੁਰੂ ਸਥਾਨ ਤੇ ਬਿਠਾ ਦਿੰਦੇ। ਗੁਰਗੱਦੀ ਅਸੀਂ ਇਹਨੂੰ ਦੇਣ ਲੱਗੇ ਸੀ। ਅਸੀਂ ਉੱਠਣ ਲੱਗੇ ਤੇ ਇਸੇ ਮਨ 'ਚ ਖਿਆਲ ਆ ਵੀ ਘੋੜਾ ਮਿਲ ਜਾਏ, ਕਰਮਾਂ ਦੀ ਗੱਲ ਹੈ। ਮੈਂ ਕਿਹਾ ਚਲੋ ਜੋ ਇਹਦੀ ਇੱਛਾ ਉਹੀ ਪੂਰੀ ਕੀਤੀ ਜਾਵੇ। ਤੇ ਇਸ ਨੂੰ ਘੋੜਾ ਦਿੱਤਾ ਸੀ ਤਾਂ ਇਹਨੂੰ ਗੁਰਗੱਦੀ ਦੇ ਦੇ ਸਾਂ। ਸਾਰੀ ਸੰਗਤ ਹੈਰਾਨ ਰਹਿ ਗਈ। ਕਹਿੰਦੇ Japji sahib ਦੇ ਪਾਠ ਦਾ ਮਹਾਤਮ ਹੈ, ਉਹਨੂੰ ਬਖਸ਼ਿਸ਼ ਕੀ ਦਈਏ ਸੋਚ ਨਹੀਂ ਸਕਦੇ। ਕਹਿੰਦੇ Japji sahib ਦੇ ਪਾਠ ਕਰਨ ਵਾਲੇ ਨੂੰ ਕੀ ਦੇ ਦਈਏ, ਸੰਸਾਰ 'ਚ ਕੋਈ ਚੀਜ਼ ਹੀ ਨਹੀਂ ਹੈ ਜਿਹਦੇ ਮੁਕਾਬਲੇ ਦੀ ਚੀਜ਼ ਹੋਵੇ। ਕੋਈ ਭੂਤ ਪ੍ਰੇਤ ਦੇ ਨੇੜੇ ਨਹੀਂ ਆ ਸਕਦਾ ਜਿਹੜਾ Japji sahib da path ਨੇਮ ਪ੍ਰੇਮ ਨਾਲ ਕਰਦਾ। ਕਿਉਂਕਿ ਦਸਵੇਂ ਪਾਤਸ਼ਾਹ ਨੇ ਭੇਜਿਆ ਸੀ ਭੂਤ ਕੱਢਣ ਵਾਸਤੇ, ਉਹਨੇ Japji sahib da path ਕੀਤਾ ਸੀ ਜਾ ਕੇ ਲਾਹੌਰ। ਇਸ ਤਰ੍ਹਾਂ ਦੇ ਨਾਲ ਮੁਕਤੀ ਦਾ ਵੀ ਸਾਧਨ ਹੈ। ਮੁਕਤੀ ਦੀ ਜਿਹੜੀ ਇੱਛਾ ਰੱਖਦੇ ਨੇ Japji sahib ਪਾਠ ਕਰਨਾ, ਮੁਕਤੀ ਮਿਲ ਜਾਂਦੀ। ਲੋਕ ਪਰਲੋਕ ਦਾ ਜਿਹੜਾ ਸੁੱਖ ਚਾਹੁੰਦਾ ਉਹ ਵੀ ਇਸ ਪਾਠ ਕਰਨ ਨਾਲ ਉਹਨੂੰ ਪ੍ਰਾਪਤ ਹੋ ਜਾਂਦਾ। ਤੇ ਐਸਾ ਇਹ ਪਾਠ ਹੈ Japji sahib ਦਾ। ਤੇ ਮਹਾਰਾਜ ਜੀ ਇੱਕ ਓੰਕਾਰ ਤੋਂ ਸ਼ੁਰੂ ਕਰਦੇ, ਅਦੁੱਤੀ ਬ੍ਰਹਮ। ਇਹ ਕੋਈ ਐਸਾ ਬ੍ਰਹਮ ਹੈ ਜਿਹਦੀਆਂ ਸਾਰੀਆਂ ਸ਼ਕਤੀਆਂ ਨੇ, ਜਿਸ ਤੋਂ ਸ੍ਰਿਸ਼ਟੀ ਦੀ ਪੈਦਾਇਸ਼ ਹੁੰਦੀ ਹੈ, ਸ੍ਰਿਸ਼ਟੀ ਪੈਦਾ ਹੁੰਦੀ ਹੈ, ਸ੍ਰਿਸ਼ਟੀ ਦੀ ਪਾਲਣਾ ਹੁੰਦੀ ਹੈ ਔਰ ਸ੍ਰਿਸ਼ਟੀ ਦਾ ਸੰਘਾਰ ਹੁੰਦਾ ਹੈ। ਇਹ ਇੱਕ ਓੰਕਾਰ ਹੈ। ਅੱਗੇ ਉਹਦੀ ਫਿਰ ਸਾਰੀ ਡੈਫੀਨੇਸ਼ਨ ਹੈ, ਉਹ ਕੀ ਹੈ, ਉਹ ਸਾਰਾ ਕੁਝ ਫਿਰ ਜ਼ਿਕਰ ਮਹਾਰਾਜ ਕਰਦੇ ਨੇ। ਸਤਨਾਮ ਹੈ।
ਨਾਲ ਹੁੰਦਾ ਨਾਮ ਰੂਪ ਸਭ ਝੂਠ ਹੈ, ਸੱਚ ਆਤਮਾ ਜਾਣ। ਆਤਮਾ ਸੱਚ ਹੈ, ਕਹਿੰਦੇ ਪਰਮਾਤਮਾ ਸੱਚ ਹੈ, ਨਾਮ ਰੂਪ ਤਾਂ ਝੂਠ ਹੈ। ਨਾਮ ਤਾਂ ਮਨ ਘੜੰਤ ਚੀਜ਼ਾਂ ਨੇ। ਸੋਨਾ ਹੈ, ਸੁਨਿਆਰਾ ਉਹਦਾ ਕਦੀ ਮੁੰਦਰੀ ਬਣਾ ਦਿੰਦਾ, ਕਦੀ ਕੜਾ ਬਣਾ ਦਿੰਦਾ, ਕਦੀ ਹਾਰ ਬਣਾ ਦਿੰਦਾ, ਉਹਦੇ ਨਾਮ ਬਦਲਦੇ ਰਹਿੰਦੇ ਨੇ। ਇੱਕ ਨਾਮ ਨਹੀਂ ਰਹਿੰਦਾ ਸੋਨੇ ਦਾ। ਸੋਨੇ ਜਿਸ ਸਾਂਚੇ ਢਾਲ ਦਿੱਤਾ ਜਾਏ ਉਹਦਾ ਨਾਮ ਉਹ ਹੋ ਜਾਂਦਾ। ਸੋਨਾ ਤਾਂ ਇੱਕੋ ਹੀ ਹੈ, ਲੇਕਿਨ ਉਹਦਾ ਨਾਮ ਬਦਲ ਜਾਂਦੇ ਨੇ। ਕਹਿੰਦੇ ਨਾਮ ਰੂਪ ਸਭ ਝੂਠ ਹੈ। ਰੂਪ ਵੀ ਬਦਲ ਗਿਆ ਸੋਨੇ ਦਾ, ਮੁੰਦਰੀ ਸੀ ਹੁਣ ਕੜਾ ਬਣਾ ਦਿੱਤਾ, ਕੜੇ ਦਾ ਹਾਰ ਬਣਾ ਦਿੱਤਾ, ਰੂਪ ਵੀ ਬਦਲ ਗਿਆ, ਨਾਮ ਵੀ ਬਦਲ ਗਿਆ। ਤੇ ਇਸ ਕਰਕੇ ਕਹਿੰਦੇ ਸਭ ਝੂਠ ਹੈ। ਸੱਚ ਕੀ ਹੈ? ਸੋਨਾ ਹੈ, ਸੋਨਾ ਸੱਚ ਹੈ। ਵੀ ਸੋਨਾ ਤਾਂ ਸੋਨਾ ਹੀ ਰਹੇਗਾ, ਭਾਵੇਂ ਜੋ ਮਰਜ਼ੀ ਉਹਦਾ ਬਣਾ ਦੇ। ਇਸ ਤਰ੍ਹਾਂ ਪਰਮਾਤਮਾ ਦਾ ਰੂਪ ਜਿਹੜਾ ਉਹ ਸੱਚਾ ਹੈ, ਬਾਕੀ ਨਾਮ ਰੂਪ ਸਭ ਝੂਠ ਨੇ। ਲੇਕਿਨ ਸਤਨਾਮ ਕਿਉਂ ਹੈ ਉਹ ਪਰਮੇਸ਼ਰ? ਕਿਉਂਕਿ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਪਹਿਲੇ ਵੀ ਸੱਚ ਸੀ, ਹੁਣ ਵੀ ਸੱਚ ਹੈ, ਅੱਗੇ ਵੀ ਸੱਚ ਹੋਏਗਾ। ਭੂਤਕਾਲ ਦੇ ਵਿੱਚ ਉਹ ਸੱਚ ਸੀ ਪਰਮੇਸ਼ਰ, ਵਰਤਮਾਨ ਕਾਲ ਵਿੱਚ ਉਹ ਸੱਚ ਹੈ, ਔਰ ਭਵਿੱਖ ਵੀ ਉਹ ਸੱਚ ਹੋਏਗਾ। ਬਾਕੀ ਸੰਸਾਰ ਰਹੇ ਨਾ ਰਹੇ, ਸ੍ਰਿਸ਼ਟੀ ਖਤਮ ਹੋ ਜਾਏ, ਲੇਕਿਨ ਉਹ ਨਹੀਂ ਕਦੀ ਖਤਮ ਹੁੰਦਾ। ਉਹ ਹਮੇਸ਼ਾ ਰਹਿਣ ਵਾਲਾ ਸੱਚ ਹਮੇਸ਼ਾ ਰਹਿੰਦਾ। ਇਸ ਕਰਕੇ ਮਹਾਰਾਜ ਨੂੰ ਇੱਕ ਓੰਕਾਰ ਕਹਿੰਦੇ ਨੇ। ਅੱਗੇ ਸਾਰੀ ਪਰਿਭਾਸ਼ਾ ਹੈ ਫਿਰ ਉਸ ਪਰਮਾਤਮਾ ਦੀ ਪਰਿਭਾਸ਼ਾ ਕੀ ਹੈ, ਉਹ ਕੈਸਾ ਹੈ, ਕਿਸ ਤਰ੍ਹਾਂ ਨੂੰ ਜਾਣੀਏ। ਤੇ ਮਹਾਰਾਜ ਅੱਗੇ ਉਸ ਦਾ ਸਾਰਾ ਹਵਾਲਾ ਦਿੰਦੇ ਨੇ ਕਿ ਉਹ ਸਤਨਾਮ ਹੈ, ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰ ਹੈ, ਗੁਰ ਪ੍ਰਸਾਦ। ਐਸੇ ਨਾਮ ਨੂੰ ਜਪੋ ਜਿਹੜਾ ਆਦਿ ਤੋਂ ਹੀ ਸੱਚ ਹੈ, ਜੁਗਾਦ ਵੀ ਸੱਚ ਹੈ ਔਰ ਹੈ ਵੀ ਸੱਚ ਹੈ, ਤੇ ਨਾਨਕ ਹੋਸੀ ਵੀ ਸੱਚ। ਅੱਗੇ ਆਉਣ ਵਾਲੇ ਸਮੇਂ 'ਚ ਉਹ ਸੱਚ ਹੋਏਗਾ। ਐਸਾ ਅਦੁੱਤੀ ਬ੍ਰਹਮ ਪਰਮੇਸ਼ਰ ਹੈ ਜਿਹੜਾ ਇਹਦਾ ਪਾਠ ਕਰਦਾ ਹੈ, ਭੈ ਮੁਕਤ ਹੋ ਜਾਂਦਾ ਹੈ। ਸੰਸਾਰ ਦਾ ਕੋਈ ਭੈ ਨਹੀਂ ਰਹਿੰਦਾ, ਨਾ ਸੱਪਾਂ ਦਾ ਭੈ, ਨਾ ਰਾਤ ਦਾ ਭੈ, ਨਾ ਭੂਤਾਂ ਪ੍ਰੇਤਾਂ ਦਾ ਭੈ, ਨਾ ਮੌਤ ਦਾ ਭੈ। ਸਭ ਤਰ੍ਹਾਂ ਦੇ ਨਾਲ ਭੈ ਮੁਕਤ ਹੋ ਜਾਂਦਾ ਹੈ ਜਿਹੜਾ Japji sahib da path ਕਰਦਾ। ਇਸ ਕਰਕੇ ਜਿੱਥੇ ਜਿੱਥੇ ਸਮਾਂ ਬਣਿਆ ਗੁਰੂਆਂ ਨੇ ਵੀ Japji sahib da path ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦੇਣ ਸਮੇਂ ਦਿੱਲੀ Japji sahib da path ਕੀਤਾ। ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਲੋਅ ਤੇ ਬੈਠੇ ਨੇ, Japji sahib da path ਕੀਤਾ। ਭਾਈ ਮਤੀ ਦਾਸ, ਸਤੀ ਦਾਸ, ਸਾਰੇ ਭਾਈ ਦਿਆਲਾ ਜੀ, ਜਿੰਨੇ ਵੀ ਸਭ ਨੂੰ ਹੁਕਮ, ਸਭ ਨੇ ਪਾਠ ਕੀਤਾ ਔਰ ਸਰੀਰ ਤੋਂ ਵੱਖਰੇ ਹੋ ਗਏ ਸਾਰੇ। ਸਰੀਰ ਤੋਂ ਵੱਖਰਾ ਹੋ ਕੇ ਪਾਠ ਕੀਤਾ ਉਹਨਾਂ ਨੇ, ਉਹ ਸਰੀਰ ਨਾਲ ਰਹੇ ਹੀ ਨਹੀਂ, ਕੋਈ ਦਰਦ ਹੀ ਨਹੀਂ ਮਹਿਸੂਸ ਸੀ ਉਹਨਾਂ ਨੂੰ। Japji sahib ਦਾ ਪਾਠ ਕਰਦੇ ਰਹੇ।
ਨਹੀਂ ਜਰਾ ਜਿਹਾ ਕਿਸੇ ਨੂੰ ਚੁਭੋ ਤਾਂ ਕਿੰਨੀ ਦਰਦ ਹੁੰਦੀ। ਜਿੰਦੇ ਸਾੜ ਦਿੱਤੇ, ਸਰੀਰ ਜਿੰਦੇ ਕੱਟ ਦਿੱਤੇ, ਦੋ ਫਾੜ ਕਰ ਦਿੱਤੇ, ਕੋਈ ਤਕਲੀਫ ਹੀ ਨਹੀਂ ਹੋਈ, ਕਿਉਂਕਿ ਜਿਉਂ ਹੀ Japji sahib da path ਕੀਤਾ, ਸਰੀਰ ਵੱਖਰਾ ਹੋ ਗਿਆ, ਆਤਮਾ ਪ੍ਰਾਣ ਵੱਖਰੇ ਹੋ ਗਏ। ਤੋ ਪ੍ਰਾਣਾਂ ਨਾਲ Japji sahib da path ਕੀਤਾ, ਸਰੀਰ ਰਿਹਾ ਹੀ ਨਹੀਂ, ਧਿਆਨ ਹੀ ਨਹੀਂ ਰਿਹਾ ਸਰੀਰ ਦਾ। ਪੁੱਛਿਆ ਵੀ ਤੁਹਾਨੂੰ ਕੋਈ ਦਰਦ ਨਹੀਂ ਹੋ ਰਹੀ? ਕਹਿੰਦੇ ਕਿਉਂ ਦਰਦ ਨਹੀਂ ਹੋ ਰਹੀ? ਕਿਉਂਕਿ ਗੁਰੂ ਸਾਹਿਬਾਨ ਐਸੀ ਕਿਰਪਾ ਦ੍ਰਿਸ਼ਟੀਆਂ ਦੇਖ ਰਹੇ ਨੇ ਤੇ ਸਾਨੂੰ ਸਰੀਰ ਦੀ ਦਰਦ ਨਹੀਂ ਹੋ ਰਹੀ। ਐਸੀ ਕਿਰਪਾਮਈ ਅੰਮ੍ਰਿਤਮਈ ਦ੍ਰਿਸ਼ਟੀ ਗੁਰੂ ਸਾਡੇ ਤੇ ਕਰਦੇ ਪਏ ਨੇ। ਤੇ ਇਹ ਕਿਰਪਾ ਬਖਸ਼ਿਸ਼ ਹੈ Japji sahib ਦੇ ਪਾਠ ਦੀ। ਤੇ ਨੇਮ ਪ੍ਰੇਮ ਨਾਲ ਇਸ ਅੰਮ੍ਰਿਤ ਵੇਲੇ ਦੀ ਬਾਣੀ ਹੈ। ਭਾਈ ਲੱਖੂ ਨੇ 21 ਵਾਰ ਪਾਠ ਕੀਤੇ ਸਨ ਲਾਹੌਰ ਦੇ ਵਿੱਚ ਔਰ ਬ੍ਰਹਮ ਗਿਆਨੀ ਬਣ ਗਏ ਸਨ। ਇਹ ਬ੍ਰਹਮ ਗਿਆਨ ਅਵਸਥਾ ਦੀ ਪ੍ਰਾਪਤੀ ਕਰਾ ਦਿੰਦਾ ਹੈ। ਇਸ ਕਰਕੇ ਮਹਾਰਾਜ ਇਸ ਨੂੰ ਬਾਣੀ ਦੇ ਆਰੰਭ 'ਚ ਉਚਾਰਨ ਕਰਦੇ ਨੇ, ਇੱਕ ਓੰਕਾਰ ਬ੍ਰਹਮ ਅਦੁਤੀ ਬ੍ਰਹਮ, ਜਿਹੜਾ ਕਦੀ ਖਤਮ ਨਹੀਂ ਹੋਣ ਵਾਲਾ, ਹਮੇਸ਼ਾ ਰਹਿਣ ਵਾਲਾ। ਤੇ ਜਿਹੜਾ ਵੀ ਅਰਦਾਸ ਬੇਨਤੀ ਕਰਦਾ ਹੈ, ਉਹਦੇ ਸਾਰੇ ਕਾਰਜ ਪੂਰਨ ਹੁੰਦੇ ਨੇ।